ਐਲਾਨ ਕੀਤਾ ਹੋਇਆ ਤੇ ਕੀ ਹੋਇਆ ਜੇ ਢੱਲੇਵਾਲ ਸਾਹਿਬ ਨੂੰ ਲੈ ਕੇ ਫੜ ਕੇ ਤੇ ਮੈਂ ਬੈਠਾ ਕੋਈ ਵੀ ਜਿਹੜੀ ਗੱਲ ਆ ਉਹ ਨਹੀਂ ਕਰਾਂਗੇ ਕਿਉਂਕਿ ਜਿੰਨਾ ਚਿਰ ਤੁਸੀਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਜਿਸ ਤਰ੍ਹਾਂ ਲੈ ਕੇ ਗਏ ਹੋ ਉਸੇ ਤਰ੍ਹਾਂ ਵਾਪਸ ਨਹੀਂ ਲਿਆਉਂਦੇ ਅਸੀਂ ਗੱਲ ਨਹੀਂ ਕਰਾਂਗੇ ਪਹਿਲੀ ਤਰੀਕ ਤੱਕ ਜੇ ਢੱਲੇਵਾਲ ਸਾਹਿਬ ਨੂੰ ਨਹੀਂ ਛੱਡਿਆ ਜਾਂਦਾ ਤੇ ਫਿਰ ਅਸੀਂ ਸੰਗਰੂਹ ਜਿਹੜਾ ਉਹ ਕਰਾਉ ਕਰਾ ਹਾਲਾਤਾਂ ਦੇ ਮੱਦੇਨਜ਼ਰ ਜਿਹੜਾ ਕੁਝ ਐਵੇਂ ਦੇ ਹਾਲਾਤ ਬਣ ਗਏ ਜਿੱਥੇ ਇੱਕ ਸਾਡੇ ਆਗੂ ਸਹਿਬਾਨ ਸਦਾ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਦੇ ਜਿਹਨਾਂ ਬੈਠਣਾ ਸੀ ਹਾਲਾਤਾਂ ਨੂੰ ਦੇਖ ਕੇ ਦੋ ਆਗੂ ਸਹਿਬਾਨ ਲਗਾਤਾਰ ਉਸ ਦਿਨ ਤੋਂ ਲੈ ਕੇ ਹੁਣ ਤੱਕ ਮਰਨ ਵਰਤ ਦੇ ਸੋ ਇਸ ਸਾਰੇ ਹਾਲਾਤ ਦੇ ਉੱਤੇ ਵਿਸਤਾਰ ਦੇ ਨਾਲ ਚਰਚਾ ਕਰਨ ਵਾਸਤੇ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਦਾਸ ਕਿਸਾਨ ਦੇ ਜਵਾਨ ਭਲਾਈ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਪੁਜਰਾਜ ਤੋਂ ਇਲਾਵਾ ਬੀਕੇਜੂ सिरसा ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਜੀ सिरसा ਸਾਹਿਬ ਬੀਕੇਜੂ ਇਕਤਾ ਦੇ ਸੂਬਾ ਪ੍ਰਧਾਨ ਲਖਵਿੰਦਰ ਸਿੰਘ ਜੀ ਔਲਖ ਸਾਹਿਬ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਅੱਜ ਦੀ ਜਿਹੜੀ ਹੈ ਉਹ ਪੀਸੀ ਹੋਣੀ ਹੈ ਸੋ ਨਾਲ ਸਾਡੇ ਕ੍ਰਾਂਤੀਕਾਰੀ ਯੂਨੀਅਨ ਤੋਂ ਸੁਦਰਪਾਲ ਸਿੰਘ ਜੀ ਨੇ ਨਾਲ ਸਾਡੇ ਵੀਰ ਬੀਕੇਜੂ ਅਜਾਦ ਤੋਂ ਰਾਜ ਸਿੰਘ ਛੜੀ ਸਰਾਂ ਸਿੰਘ ਜੀ ਸੈਣੀ ਜਿਹੜੀ ਛੜੀ ਦੀ ਛੇੜੀ ਛੇੜੀ ਸਾਹਿਬ ਔਰ ਨਾਲ ਜੋ ਅੱਜ ਕਿ ਜਨਪਸ਼ਾਨ ਦੇ ਕੋ ਮਥਾਜ ਨਹੀਂ ਜਿਹੜੀ ਆਪਣੀ ਜਾਨ ਨਿਸ਼ਾਵਰ ਕਰਨ ਵਾਸਤੇ ਚਾਰ ਦਿਨਾਂ ਤੋਂ ਬੈਠੇ ਸਨ ਅੱਜ ਪੰਜਵਾਂ ਦਿਨ ਹੈ ਸੁਖਜੀਤ ਸਿੰਘ ਜੀ ਸਰਦੋ ਝੰਡੇ ਸਾਹਿਬ ਜੋ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਹਨ ਸੋ ਵਿਸਾਰ ਸਹਿਤ ਸਾਰੀ ਜਾਣਕਾਰੀ ਬਲਦੇਵ ਸਿੰਘ ਜੀ ਸਿਰਸਾ ਸਾਹਿਬ ਰਖਾ ਪੱਤਰਕਾਰ ਦੋਸਤੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ ਜੀ ਸਭ ਤੋਂ ਪਹਿਲਾਂ ਤੁਹਾਡਾ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਪਹਿਲਾਂ ਵੀ ਦਿੱਲੀ ਵੀ ਔਰ ਇੱਥੇ ਵੀ ਲਗਾਤਾਰ ਜਿਹੜੀ ਸਾਡੀ ਆਵਾਜ਼ ਆ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ ਔਰ ਸਰਕਾਰ ਦੇ ਕੰਨ ਜਿਹੜੀ ਅੰਨੀ ਗੋਲੀ ਸਰਕਾਰ ਹੈ ਉਹਨਾਂ ਤੱਕ ਵੀ ਪਹੁੰਚਾ ਰਹੇ ਹੋ ਸੋ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਹੈ ਇਹ ਬੜੀ ਇੱਕ ਅਹਿਮ ਹੈ ਅਹਿਮ ਕਿਉਂ ਹੈ ਉਹ ਇਸ ਕਰਕੇ ਆ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਭੋਜ ਰਾਜ ਨੇ ਦੱਸਿਆ ਕਿ ਜਿਹੜਾ 26 ਤਰੀਕ ਨੂੰ ਜੋ ਪੰਜਾਬ ਸਰਕਾਰ ਨੇ ਇੱਕ ਜ਼ਾਲਮਾਨਾ ਕਾਰਵਾਈ ਕਰਦਿਆਂ ਹੋਇਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਇਥੋਂ ਅਗਵਾ ਕਰਕੇ ਲੈ ਗਏ ਇਹ ਗੈਰ ਕਾਨੂੰਨੀ ਤੌਰ ਤੇ ਉਹਨਾਂ ਨੂੰ ਆਪਣੀ ਹਿਰਾਸਤ ਵਿੱਚ ਰੱਖਿਆ ਔਰ ਬਹਾਨਾ ਕੀ ਬਣਾ ਕੇ ਅਸੀਂ ਉਹਨਾਂ ਦਾ ਇਲਾਜ ਕਰਾ ਰਹੇ ਕਿਉਂਕਿ ਉਹਨਾਂ ਨੇ ਆਪ ਸਭ ਨੂੰ ਇਹ ਦੱਸ ਦਿੱਤਾ ਕਿ ਉਹਨਾਂ ਦਾ ਇਲਾਜ ਤੱਕ ਹੀ ਕਰੋਣਾ ਸੀ ਉਹਨਾਂ ਦਾ ਬੀਪੀ ਤੱਕ ਨਹੀਂ ਚੈੱਕ ਕੀਤਾ ਗਿਆ ਸ਼ੂਗਰ ਤੱਕ ਨਹੀਂ ਚੈੱਕ ਕੀਤੀ ਗਈ ਕਿਸੇ ਕਿਸਮ ਦਾ ਨਾ ਇਲਾਜ ਨਹੀਂ ਲੇਕਿਨ ਉਹਨਾਂ ਦੀ ਇੱਕ ਸੋਚ ਸੀ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ ਕਿਉਂਕਿ 26 ਨਵੰਬਰ ਨੂੰ ਸਰਦਾਰ ਚਕਜੀਤ ਸਿੰਘ ਜੀ ਜੋ ਕਿ ਸਾਡੇ ਸ joint ਕਿਸਾਨ ਮੋਰਚਾ ਗੈਹਰਾਜਨੀਤਿਕ ਦੇ ਉਹ ਕਨਵੀਨਰ ਨੇ ਮੁਖੀ ਨੇ ਉਹਨਾਂ ਵੱਲੋਂ ਅਤੇ ਜੋ ਕਐਮਐਮ ਵੱਲੋਂ ਸਾਂਝੇ ਸਾਂਝੇ ਤੌਰ ਤੇ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਜਿਹੜੀ ਲੜਾਈ ਸਾਡੀ ਚੱਲ ਰਹੀ ਹੈ ਉਹ ਮੰਗਾਂ ਨੂੰ ਪਨਾਉਣ ਵਾਸਤੇ ਮਰ ਰ ਵਰਤੇ ਬੈਠ ਰਹੇ ਸਨ ਤੇ ਉਹਨਾਂ ਨੇ ਚੁੱਕ ਲਿਆ ਕਿ ਅਸੀਂ ਹੁਣ ਜਿਹੜਾ ਇਹ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲਾਂਗੇ ਤੇ ਇਹ ਮੋਰਚਾ ਜਿਹੜਾ ਇਹ ਫੇਲ ਹੋ ਜਾਏਗਾ ਇਹ ਤੋਂ ਕੋਈ ਇੱਕ ਕੌਣ ਜਿਹੜਾ ਚੌਂ ਲਗਾ ਲੇਕਿਨ ਸਰਦਾਰ ਸੁਭਜੀਤ ਸਿੰਘ ਜੀ ਹਰਦੋ ਝੰਡੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਤੇ ਇਹ ਸਾਡੇ ਕੋਲ ਉਸੇ ਦਿਨੀ ਇਤਿਹਾਜ ਆ ਤੇ ਸਾਡੀ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਵਿਚਾਰ ਕੀਤੀ ਗਈ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਤੇ ਸਰਦਾਰ ਸਖਜੀਤ ਸਿੰਘ ਜੀ ਕਹਿਣ ਲੱਗੇ ਕਿ ਕਰਨੇ ਦੇ ਵਿੱਚ ਕੀ ਹੈ ਕਿਉਂਕਿ ਪਹਿਲਾਂ ਅਸੀਂ ਫੈਸਲਾ ਕੀਤਾ ਹੋਇਆ ਹੈ ਪਹਿਲਾ ਫੈਸਲਾ ਇਹ ਸੀ ਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇਕਰ ਉਹ ਇਸ ਮੋਰਚੇ ਦੇ ਸ਼ਹੀਦੀ ਪਾ ਜਾਂਦੇ ਨੇ ਤੇ ਉਹਨਾਂ ਦੀ ਮਰਤਕ ਦੇ ਨੂੰ ਜਿਹੜਾ ਉਹ ਇੱਥੇ ਹੀ ਰੱਖਿਆ ਜਾਵੇਗਾ ਤੇ ਦੂਸਰਾ ਸਾਥੀ ਜਿਹੜਾ ਉਹ ਬੈਠੇਗਾ ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਬੈਠਾਂ ਔਰ ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਦੋਂ ਮੇਰਾ ਐਲਾਨ ਕੀਤਾ ਹੋਇਆ ਹੈ ਤੇ ਕੀ ਹੋਇਆ ਜੇ ਡੱਲੇਵਾਲ ਸਾਹਿਬ ਨੂੰ ਲੈ ਕੇ ਫੜ ਕੇ ਤੇ ਮੈਂ ਬੈਠਾਂ ਔਰ ਇਹਨਾਂ ਨੇ ਉਸ ਪਹਿਲੇ ਕੀਤੀ ਆਵਾਜ਼ ਵਿੱਚ ਫੈਸਲੇ ਦੇ ਮੁਤਾਬਕ ਕਿ 26 ਤਰੀਕ ਤੋਂ ਬੈਠ ਗਏ ਔਰ 27 ਤਰੀਕ ਨੂੰ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਇਥੇ ਇੱਕ ਮੀਟਿੰਗ ਕੀਤੀ ਗਈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਸੀ ਉਹ ਪੂਰੇ ਜੋਰ ਸ਼ੋਰ ਦੇ ਨਾਲ ਇਹ ਗੱਲ ਕੀਤੀ ਕਿ ਅਸੀਂ ਪ੍ਰਸ਼ਾਸਨ ਨਾਲ ਕੋਈ ਵੀ ਜਿਹੜੀ ਗੱਲ ਆ ਉਹ ਨਹੀਂ ਕਰਾਂਗੇ ਕਿਉਂਕਿ ਜਿੰਨਾ ਚਿਰ ਤੁਸੀਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਜਿਸ ਤਰ੍ਹਾਂ ਲੈ ਕੇ ਗਏ ਹੋ ਉਸੇ ਤਰ੍ਹਾਂ ਵਾਪਸ ਨਹੀਂ ਲਿਆਉਂਦੇ ਅਸੀਂ ਗੱਲ ਨਹੀਂ ਕਰਾਂਗੇ ਸੋ ਉਹਨਾਂ ਨੇ ਕੱਲ ਜੋ 29 ਤਰੀਕ ਨੂੰ ਇੱਥੇ ਉਹ ਦੁਬਾਰਾ ਆਏ ਤੇ ਆ ਕੇ ਉਹਨਾਂ ਨਾਲ ਗੱਲ ਕੀਤੀ ਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਅਸੀਂ ਰਿਹਾਨ ਕਰ ਦੇਣੇ ਅਸੀਂ ਜਿਹੜਾ ਉਹ ਕਰ ਦਿੰਨੇ ਆ ਤੇ ਛੱਡ ਜਾ ਉਸ ਤੋਂ ਬਾਅਦ ਉਹ ਰਾਤ ਨੂੰ ਇੱਥੇ ਆ ਗਏ ਇਹ ਸਭ ਨੂੰ ਤੁਹਾਨੂੰ ਪਤਾ ਹੈ ਔਰ ਜੋ ਉਥੇ ਉਹਨਾਂ ਦੇ ਨਾਲ ਵਾਪਰਦਾ ਰਿਹਾ ਉਹ ਸਾਰਾ ਤੁਹਾਨੂੰ ਪਤਾ ਹੈ। ਇੱਕ ਨਹੀਂ ਇਸ ਸਮੇਂ ਦੇ ਵਿੱਚ ਜਿਹੜੀ ਕਿ ਕਾਲ ਦਿੱਤੀ ਹੋਈ ਸੀ। ਸੰਯੁਕਤ ਕਿਸਾਨ ਮੋਰਚਾ ਗੈਰਾਨੀ ਤੱਕ ਅਤੇ ਕੇਐਮਐਮ ਵੱਲੋਂ ਸਾਂਝ ਤੌਰ ਤੇ ਕਿ ਪਹਿਲੀ ਤਰੀਕ ਤੱਕ ਜੇ ਡੱਲੇਵਾਲ ਸਾਹਿਬ ਨੂੰ ਨਹੀਂ ਛੱਡਿਆ ਜਾਂਦਾ ਤੇ ਫਿਰ ਅਸੀਂ ਸੰਗਰੂਹ ਜਿਹੜਾ ਉਹ ਕਰਾਉ ਕਰਾ। ਤੇ ਕਨ ਉਹਨਾਂ ਨੂੰ ਛੱਡ ਦਿੱਤਾ। ਉਹ ਆ ਗਏ। ਉਸ ਤੋਂ ਬਾਅਦ ਇੱਕ ਸਾਡੇ ਸਾਹਮਣੇ ਇੱਕ ਬੜਾ ਵੱਡਾ ਸਵਾਲ ਸੀ। ਕਿ ਮਰਨਵਰਤ ਤੇ ਕਲੇ ਡੱਲੇਵਾ ਸਾਹਿਬ ਨੇ ਰੱਖਣਾ ਸੀ ਤੇ ਹੁਣ ਸਾਡੇ ਦੋ ਕਿਸਾਨ ਆਗੂ ਜਿਹੜੇ ਨੇ ਉਹ ਮਰਨਵਰਤ ਤੇ ਬੈਠਿਆ ਤੇ ਇਹਦਾ ਕੀ ਕਰਨਾ ਚਾਹੀਦਾ ਤੇ ਤੁਸੀਂ ਪ੍ਰੈਸ ਵਾਲੇ ਵੀ ਇਹ ਸਵਾਲ ਕਰਦੇ ਸੋ ਕਿ ਕੀ ਹੁਣ ਦੋਵੇਂ ਬੈਠਣਗੇ ਕਿ ਜਾਂ ਇੱਕ ਰਹੇਗਾ ਸੋ ਉਹਦੇ ਤੇ ਅੱਜ ਸਾਡੀ ਜਿਹੜੀ ਆ ਉਹ ਮੀਟਿੰਗ ਹੋਈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜਾ ਸੀ ਇਹ ਫੈਸਲਾ ਜਿਹੜਾ ਸੀ ਸੰਯੁਕਤ ਸੰਯੁਕਤ ਕਿਸਾਨ ਮੋਰਚਾ ਗੈਰ ਹਾਇਨੀ ਤੱਕ ਅਤੇ ਕੇਐਮਐਮ ਵੱਲੋਂ ਸਾਂਝ ਤੌਰ ਤੇ ਇਹ ਫੈਸਲਾ ਕੀਤਾ ਗਿਆ ਕਿ ਨਹੀਂ ਦੋਨੋਂ ਨਹੀਂ ਬੈਠਣਗੇ ਜਿਹੜੇ ਕਿ ਪਹਿਲਾਂ ਜਿਸ ਤਰ੍ਹਾਂ ਕਾਲ ਦਿੱਤੀ ਹੋਈ ਆ ਸਰਦਾਰ ਜਗਜੀਤ ਸਿੰਘ ਗੱਲੇਵਾਲ ਦੀ ਉਹੀ ਬੈਠਣਗੇ ਔਰ ਸਰਦਾਰ ਸਖਜੀਤ ਸਿੰਘ ਨੇ ਜੋ ਇਸ ਮੋਰਚੇ ਨੂੰ ਸ਼ੁਰੂਆਤ ਕੀਤਾ ਸਰਕਾਰ ਦੇ ਚਾਲਾਂ ਜਿਹੜੀਆਂ ਸੀਪੀ ਕਾਰਜਾਬ ਨਹੀਂ ਹੁਣ ਦਿੱਤੀਆਂ ਉਹਨਾਂ ਨੂੰ ਬੇਨਤੀ ਕਰਕੇ ਤੇ ਜਿਹੜਾ ਉਹ ਜਿਹੜਾ ਇਹ ਮੋਰਚਾ ਉਹਨਾਂ ਵੱਲੋਂ ਜਿਹੜਾ ਇਹ ਮਰਨਵਰਤ ਰੱਖਿਆ ਹੋਇਆ ਇਹ ਮੋਤਲ ਕੀਤਾ ਜਾਵੇਗਾ ਔਰ ਇਹਨਾਂ ਨੂੰ ਬੇਨਤੀ ਕੀਤੀ ਜਾਵੇਗੀ ਸੋ ਅੱਜ ਇਸ ਸਥਿਤੀ ਦੇ ਉੱਤੋਂ ਜਿਹੜਾ ਉਥੋਂ ਐਲਾਨ ਕੀਤਾ ਗਿਆ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣੇ ਹੱਥੀ ਇਹਨਾਂ ਨੂੰ ਜਿਹੜਾ ਨਰੀਅਲ ਦਾ ਜਿਹੜਾ ਉਹ ਪਾ ਕੇ ਤੇ ਇਹਨਾਂ ਦਾ ਜਿਹੜਾ ਮਰਨ ਵਰਤ ਕੋ ਛੜਾਇਆ ਗਿਆ ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ ਸਭ ਤੋਂ ਬਹੁਤ ਵੱਡੀ ਤੇ ਅਹਿਮ ਮੀਟਿੰਗ ਹੈ ਇਹਦੇ ਨਾਲ ਹੁਣ ਤੱਕ ਸਰਕਾ ਜਿਹੜਾ ਮੋਰਚਾ ਇਹਨੂੰ ਬਹੁਤ ਵੱਡਾ ਬਲ ਮਿਲਿਆ ਔਰ ਲੋਕਾਂ ਦੇ ਵਿੱਚ ਵੀ ਇਹ ਜਿਹੜੀ ਚੰਗੀ ਗੱਲ ਪਸੰਦ ਆ ਗਈ ਆ ਹੁਣ ਮੈਂ ਬੇਨਤੀ ਕਰਾਂਗਾ ਲਖਵਿੰਦਰ ਸਿੰਘ ਜਿਹੜੇ ਨੂੰ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ आप सभी का धन्यवाद जो आप इस मोर्चे की किसान की आवाम की आवाज को जन जन तक लेके जाते हैं तो आज इस प्रेस वार्ता में एक आपसे प्रार्थना है अपील है बेनती है डल्लेवाल जी आज पांचवे दिन है आमरण अंचन का तो आपसे हाथ जोड़ के एक अपील है भी एक समय ही निश्चित करेंगे हम भी उसमें आप सभी साथी उनसे जो भी वार्ता करनी है या पीसी करनी कर लें क्योंकि तो एनर्जी जो है अगर आप बार बार वन टू वन करेंगे तो उसमें दिक्कत आएगी हम सबका ये फर्ज बनता है उनकी सेहत को देखते हुए हम एक ही समय रखें ढाई बजे रोजाना प्रेस कॉन्फ्रेंस का समय होगा उसी दौरान ही आप डलेवाल जी से भी हम कोशिश करेंगे पीसी सी वहाँ करें तो वहाँ साथ बैठ जाए अगर नहीं तो आप एक ही समय में उनसे सवाल करें दूसरा हम धन्यवाद करते हैं सरदार सुखजीत सिंह हरदो का जिन्होंने फॉर्म के फैसले को मानते हुए एक बहुत बड़ा फैसला जो उन्होंने किया था जो दूसरी कड़ी में उन्होंने बैठना था लेकिन हालात आपने सबको पता है जिन हालातों में उन्होंने मरण वर्त अमरण शुरू किया था उन हालातों में आज पांचवें दिन में है तो अपने फोरम के संयुक्त किसान मोर्चा गैर राज्य के फैसले को दोनों फॉरमो के फैसले को पूरे किसानों के फैसले को ऊंचा मानते हुए आपने भावुकता के साथ उन्होंने जो अपना हमारे ननचन है उसको पोस्टपोन किया है हम पोस्टपोन इसलिए कह रहे हैं क्योंकि ये लड़ी हमने पहले ऐलान किया हुआ है जब जब लंबा चलता है सरदार जगजीत सिंह डल्लेवाल नौ के प्राणों की होती ही देनी पड़ती है तो उनका पार्थिक शरीर मोर्चे पर रहेगा और दूसरे हमारे दूसरी जो कड़ी है उसमें सुखजीत सिंह हरदोचंडे बैठेंगे इनके बाद इंद्रजीत सिंह कोर्टपुडा उसके बाद सुखजिंदर सिंह खोसला यह लड़ी लंबी है तो आज हम आपके चैनल के माध्यम से पूरे देश के किसानों को आवाम को अनाज पैदा करने वालों को अनाज खाने वालों को इस मोर्चे पर पहुंचने की अपील करते हैं जो हमारे साथी कहते थे भी किसान जो है दूसरों को आगे करते हैं अब तो हमारे सीनियर किसान आगुने ने अपने प्राणों की परवाह न करते हुए मरण शुरू किया है मरण शुरू किया है तो आओ सारे मिलके इस मोर्चे को काम करें और उस घमंडी सरकार को जो पहले भी झुकी थी अब भी झुकी गई तो जो इनकलाबी झूठा इनकलाबी भगवंत मान की सरकार ने जो हमारे आंदोलन को डी करना चाह था टांग अड़ाई थी वो भी निकलती हुई कल जिस पुलिस ने उठा कर लेके गए थे उसी पुलिस को पायलट करके हमारे जगजीत सिंह डालेवाल को लुधियाना से यहाँ तक छोड़ के जाना पड़ा ये मैं आगे अपील करूंगा सुखजीत सिंह हरजो झंडे भी बात रखेंगे उसके बाद अपने सवाल ਹਿੰਦੀ ਪੰਜਾਬੀ ਹਿੰਦੀ ਸਰ ਦੇਖਿਏ ਪੰਜਾਬੀ ਦੇਖੋ ਜਦੋਂ ਅਸੀਂ ਫੋਰਮ ਵਿੱਚ ਹੁੰਨੇ ਆ ਉੱਥੇ ਜਿਹੜਾ ਫੋਰਮ ਦਾ ਫੈਸਲਾ ਵਾ ਉਹ ਮੰਨਣਾ ਪੈਂਦਾ ਨਾ ਚਾਹੁੰਦੇ ਆ ਵੀ ਆਪਾਂ ਨੂੰ ਇਹ ਫੈਸਲੇ ਨੂੰ ਮਨਜ਼ੂਰ ਕਰਨਾ ਪਿਆ ਕਿਉਂਕਿ ਜਿੰਨਾ ਹਾਲਾਤਾਂ ਵਿੱਚ 26 ਨਵੰਬਰ ਨੂੰ ਮੈਂ ਮਰਨੜਤੇ ਬੈਠਾ ਸੀਗਾ ਉਸ ਦਿਨ ਮੈਨੂੰ ਲੱਗਿਆ ਸਵੇਰੇ 3 ਵਜੇ ਮੈਨੂੰ ਫੋਨ ਆ ਗਿਆ ਸੀਗਾ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਚੱਕ ਲਿਆ ਮੈਂ ਸ਼ੰਭੂ ਬਾਰਡਰ ਤੇ ਸੀਗਾ ਪੁਲਿਸ ਦੀ ਕੋਸ਼ਿਸ਼ ਮੇਰੇ ਨਾਲ ਵੀ ਗੱਲਬਾਤ ਕਰਕੇ ਮੈਨੂੰ ਉਲਝਾਉਣ ਦੀ ਹੋਈ ਕਿ ਵੀ ਤੁਸੀਂ ਇੱਥੇ ਆਓ ਡੱਲੇਵਾਲ ਸਾਹਿਬ ਨਾਲ ਮਿਲਾਦਾ ਕਿਉਂਕਿ ਉਹਨਾਂ ਨੂੰ ਕਲੀਅਰ ਪਤਾ ਸੀਗਾ ਕਿ ਡੱਲੇਵਾਲ ਸਾਹਿਬ ਤੋਂ ਅੱਗੇ ਇਹੀ ਬੈਠੂ ਆ। ਆ ਲੇਕਿਨ ਪ੍ਰਮਾਤਮਾ ਦੀ ਕਿਰਪਾ ਕਿਸੇ ਉਹਦੇ ਚਾਲਾਂ ਵਿੱਚ ਨਹੀਂ ਆਇਆ। ਔਰ ਜੋ ਮੇਰੀ ਡਿਊਟੀ ਸੀ ਜੋ ਮੇਰਾ ਫਰਜ਼ ਬਣਦਾ ਸੀਗਾ ਇਸ ਮੋਰਚੇ ਨੂੰ ਸੰਭਾਲਣ ਦਾ ਉਹ ਮੈਂ ਪੂਰਾ ਕੀਤਾ ਵਾ ਉਹਦੇ ਚ ਪਰਮਾਤਮਾ ਦਾ ਅਸ਼ੀਰਵਾਦ ਮੇਰੇ ਨਾਲ ਰਿਹਾ ਔਰ ਮੇਰੇ ਜਿੰਨੇ ਵੀ ਕਿਸਾਨ ਮਜ਼ਦੂਰ ਭਰਾ ਉਹਨਾਂ ਸਾਰਿਆਂ ਦੁਆਵਾਂ ਮੇਰੇ ਨਾਲ ਸੀਗੀਆਂ ਸੋ ਅੱਜ ਮੈਂ ਭਰੇ ਮਨ ਨਾਲ ਹੀ ਇਹਨੂੰ ਫੈਸਲੇ ਨੂੰ ਮਨਜ਼ੂਰ ਕੀਤਾ ਵਾ ਫਿਰ ਵੀ ਮੈਂ ਕਹਿਣਾ ਕਿ ਜਿਸ ਦਿਨ ਵੀ ਕੋਈ ਇਹੋ ਜੀ ਮੇਰੀ ਕੁਰਬਾਨੀ ਦੀ ਲੋੜ ਪਈ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਇਸ ਜ਼ਿੰਦਗੀ ਦੇ ਵਿੱਚ ਉਸ ਦਿਨ ਮੈਂ ਕੁਰਬਾਨੀ ਵਾਸਤੇ ਹਾਜ਼ਰ ਹੋਊਗਾ ਔਰ ਜਿਹੜਾ ਨੰਬਰ ਦੂਜਾ ਮੇਰਾ ਲੱਗਾ ਹੋਇਆ ਵਾ ਉਹ ਪੱਕੀ ਸਟੈਂਪ ਲੱਗੀ ਹੋਇਆ ਕਿ ਮੈਂ ਇਹ ਦੋ ਨੰਬਰ ਤੇ ਬੈਠੂਗਾ ਉਹ ਮੈਂ ਬਿਲਕੁਲ ਤਿਆਰ ਹਾਂ ਜਿਸ ਦਿਨ ਕੋਈ ਇਹੋ ਜੀ ਸਾਡੇ ਨਾਲ ਕੋਈ ਅਣਹੋਣੀ ਵਾਪਰਦੀ ਆ ਫਿਰ ਗੁੰਗੀਗਾਰੀ ਸਰਕਾਰ ਨਹੀਂ ਜਾਗਦੀ ਤੇ ਉਸ ਦਿਨ ਮੈਂ ਆਪਣੀ ਜਗ੍ਹਾ ਜਿਹੜੀ ਆ ਉਹ ਬਿਲਕੁਲ ਦੁਬਾਰਾ ਫੇਰ ਲੈ ਲਊਗਾ ਥੈਂਕ ਯੂ ਤੇ 6 ਦਸੰਬਰ ਵਾਲੇ ਪ੍ਰੋਗਰਾਮ ਬਾਰੇ ਵੀ ਜਾਣਕਾਰੀ ਦੇ ਦਿਓ ਜੀ ਸਟੈਂਡ ਕਰਦਾ ਜੇ ਸਟੈਂਡ ਕਰਦਾ ਤਾਂ ਕਿਸ ਰੂਪ ਚ ਉਹਨੂੰ ਇੰਕੀ ਟਰੈਕਟਰਾਂ ਦੇ ਨਾਲ ਜਾਏ ਜਾਵੇਗਾ ਜਾਂ ਟੈਗਲ ਦੇ ਦੇਖੋ ਜੋ 6 ਦਸੰਬਰ ਦਾ ਪ੍ਰੋਗਰਾਮ ਹੈ ਦੋਨੋਂ ਫੋਰਮਨ ਜੋ ਦੋਨੋਂ ਪ੍ਰੋਗਰਾਮ دیے تھے ਜੇ ਅਮਰੋ ਨਿਸ਼ਾਨਕਾ ਔਰ 6 ਤਰੀਕ ਨੂੰ ਦਿੱਲੀ ਉਚਕਾ ਜੱਥੋਂ ਦੇ ਰੂਪ ਮੈਂ ਉਹ ਬਿਲਕੁਲ ਸਟੈਂਡ ਕਰਤੇ ਹਨ ਲੇਕਿਨ ਜੈਸੇ ਜੈਸੇ 6 ਤਰੀਕ ਨੇੜੇ ਆਏਗੀ माहौल कैसा होता है सरकार रास्ता खोलती है जाने देती नहीं जाने देती आज तक जो हमारा ऐलान है वो यही है कि पैदल जत् जाने है वहां से आ, वो जाएंगे आ, और उसके बीच में आज साढ़े चार बजे फिर दोबारा मीटिंग अभी आ रहा है केव वाले वो होगी और छह तक मीटिंग का सिलसिला चलेगा सरकार क्या डेवलपमेंट करती है मुझे लगता नहीं कि इतनी जल्दी सरकार मानेगी लेकिन हो सकता है कि जब दोनों मोर्चों पर जो है बड़ा प्रेशर इस सरकार पे बनाया जा रहा है तो हम आज भी सरकार को कहते हैं कि ये बात मसला से आज कर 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 लो चार में कर लो लो महीने में में साल में कर लो हम लोग से उठने वाले नहीं है पहले की तरह तेरह महीने जब हम बैठे थे दिल्ली में हम अपनी मांगे पहले तो हमने थोड़ा छूट देनी थी कि भाई लिखत में मिल गया चलो वापस चले जाते हैं अभी हम अपनी मांगे मनवा के फिर ही अपने घर की तरफ वापस जाएंगे ਨਹੀਂ ਤਾਂ ਜੋ ਅਸੀਂ ਪ੍ਰਣ ਕੀਤਾ ہوا ਆਪਣੇ ਪ੍ਰਾਣੋਂ ਕੀ ਹੋਤੀ ਇਸੇ ਅੰਦੋਲਨ ਵਿੱਚ ਦੇਖੇ ਦਿੱਲੀ ਦੇ ਵਿੱਚ ਜਗ੍ਹਾ ਕਿਹੜੀ ਹੋਊਗੀ ਜਿੱਥੇ ਆਦੇ ਰੂਪ ਦੇ ਵਿੱਚ ਵੀ ਜਾਇਆ ਜਾਂਦਾ ਹੈ ਕਿ ਇੱਥੇ ਹੀ ਰਸਤਾ ਖੁੱਲੂਗਾ ਜਾਂ ਕਿਸ ਰੂਪ ਦੇ ਵਿੱਚ ਜਾਓਗੇ ਔਰ ਦਿੱਲੀ ਦੇ ਵਿੱਚ ਜਗ੍ਹਾ ਕਿਹੜੀ ਮਿਲਦੀ ਹੈ ਕਿੰਨੇ ਕਿੰਨੇ ਦਾ ਜੱਫਾ ਰਹੇਗਾ ਪ੍ਰੋਗਰਾਮ ਕੀ ਹੈ ਇਹ ਜੱਥਾ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਆ 50 ਦਾ ਵੀ ਹੋ ਸਕਦਾ 100 ਦਾ ਵੀ ਹੋ ਸਕਦਾ ਜੋ ਵੀ ਹੋਊਗਾ ਉਹ ਮੀਟਿੰਗ ਚੱਲ ਰਹੀ ਹੈ ਸਾਡੀਆਂ ਲਗਾਤਾਰ ਡੇਲੀ ਮੀਟਿੰਗ ਹੋ ਰਹੀ ਹੈ ਦਿੱਲੀ ਅਪਡੇਟ ਤਾਂ ਇਹ ਹਲੇ ਤੈ ਹੁਣਾ ਬਾਕੀ ਆ ਕਿ ਅੱਗੇ ਜਗ੍ਹਾ ਕਿਹੜੀ ਹੋਊਗੀ ਕਿੱਥੇ ਜਾ ਜਈ ਜਗ੍ਹਾ ਦੇਖੋ ਆਪਾਂ 6 ਫਰਵਰੀ ਨੂੰ ਆਪਾਂ ਇੱਕ ਭਾਰਤ ਸਰਕਾਰ ਦਿੱਲੀ ਸਰਕਾਰ ਨੂੰ ਚਿੱਠੀ ਲਿਖੀ ਸੀ ਅ ਗ੍ਰਹਿ ਮੰਤਰਾਲੇ ਨੂੰ ਸਾਰਿਆਂ ਨੂੰ ਹੀ ਕਿ ਸਾਨੂੰ ਜਾਂ ਤਾਂ ਜੰਤਰ ਮੰਤਰ ਜਗ੍ਹਾ ਦਿੱਤੀ ਜਾਵੇ ਜਾਂ ਸਾਨੂੰ ਰਾਮ ਲਾਲ ਗਰਾਊਂਡ ਤੇ ਜਾਵੇ ਇਹ ਦੋ ਹੀ ਆਪਸ਼ਨ ਨੇ ਸਾਡੇ ਕੋਲ ਅਗਰ ਸਰਕਾਰ ਇਹਨਾਂ ਦੋਵਾਂ ਚੋਂ ਕੋਈ ਸੰਭ ਦੇ ਦਿੰਦੀ ਆ ਸਾਡਾ ਅੰਦੋਲਨ ਉੱਥੇ ਚੱਲੂਗਾ ਅਗਰ ਸਰਕਾਰ ਕੋਈ ਵੀ ਜਗ੍ਹਾ ਨਹੀਂ ਦਿੰਦੀ ਜਿੱਥੇ ਸਾਨੂੰ ਸਰਕਾਰ ਰੋਕੂਗੀ ਜਿਸ ਤਰ੍ਹਾਂ ਆਪਾਂ ਉਹ ਇੱਥੇ ਬਾਰਡਰ ਬਣਾ ਕੇ ਰੋਕਿਆ ਵਾ ਉੱਥੇ ਸਾਡਾ ਅੰਦੋਲਨ ਜਿਹੜਾ ਵਾ ਉਹ ਸ਼ੁਰੂ ਹੋਊਗਾ ਰਸਤੇ ਜਿੱਥੇ ਵੀ ਰੁਕਿਆ ਜਾਏਗਾ ਉੱਥੇ ਬੈਠ ਜੂਗਾ ਦੇਖੋ ਹਾਲਾਤ ਹਾਲਾਤ ਅੱਜ ਮੈਂ ਕੁਝ ਨਹੀਂ ਕਹਿ ਸਕਦਾ ਜੋ ਵੀ ਹਾਲਾਤ ਹੋਣਗੇ ਉਹ ਡੇ ਬਾਏ ਡੇ ਡਵੈਲਪਮੈਂਟ ਹੁੰਦੀ ਆ ਸਰਕਾਰ ਕਿਹੜੇ ਤਰੀਕੇ ਨਾਲ ਸਾਡੇ ਨਾਲ ਬਿਹੇਵ ਕਰਦੀ ਆ ਉਹਦੇ ਉੱਪਰ ਨਿਰਭਰ ਕਰਦਾ ਉੱਥੇ ਸਮੇਂ ਦੇ ਹਿਸਾਬ ਨਾਲ ਹੀ ਆ ਨਾ ਜੋ ਜਿਸ ਤਰ੍ਹਾਂ ਦਾ ਸਮਾਂ ਹੋਏਗਾ ਉਸ ਤਰ੍ਹਾਂ ਦਾ ਫੈਸਲਾ ਕੀਤਾ ਜਾਏਗਾ ਗੱਲਬਾਤ ਲਈ ਕੋਈ ਚਰਚਾ ਛਿੜੀ ਆ ਹਰਿਆਣੇ ਦੇ ਰਾਹੀਂ ਜਾਂ ਪੰਜਾਬ ਦੀ ਸਰਕਾਰ ਦੇ ਰਾਹੀਂ ਡੈਡਲੌਕ ਹੈ ਜੀ ਡੈਡਲੌਕ ਟੁੱਟੇ ਜਾਂ ਗੱਲਬਾਤ ਹੋਵੇ ਸਰਕਾਰ ਦੇ ਨਾਲ ਟੇਬਲ ਟਾਕ ਦਾ ਕੋਈ ਕੋਈ ਕਿਸੇ ਤਰ੍ਹਾਂ ਦੀ ਗੱਲ ਛੜੀ ਹੈ ਜੀ ਨਹੀਂ ਹਾਲੇ ਤੱਕ ਹਾਲੇ ਤੱਕ ਕੋਈ ਵੀ ਜਿਹੜਾ ਆਫੀਸ਼ੀਅਲ ਬਐਸਸ ਸਾਨੂੰ ਜਿਹੜਾ ਨਹੀਂ ਆਇਆ ਆ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਜਰੂਰ ਇੰਨੀ ਗੱਲ ਆਖੀ ਵੀ ਤੁਹਾਡੀ ਗੱਲ ਇਹਦਾ ਮੈਸੇਜ ਉੱਪਰ ਪਹੁੰਚਾਵਾਂਗੇ ਉਹ ਕਿੰਨਾ ਮੈਸੇਜ ਉੱਪਰ ਪਹੁੰਚਾਇਆ ਕਿੰਨਾ ਉਹ ਸੱਚ ਬੋਲਦੇ ਆ ਕੀ ਕਰਦੇ ਆ ਕੀ ਉਹ ਹਲ ਅਕਮਲ ਜਨਕਥਨ ਆਫੀਸ਼ੀਅਲੀ ਲੈਟਰ ਨਹੀਂ ਮਿਲਦਾ ਹੁਣ ਜਦੋਂ ਆਪਾਂ ਕਨਫਰਮ ਨਹੀਂ ਕਰ ਸਕਦੇ ਕੇਂਦਰ ਸਰਕਾਰ ਨੇ ਸਾਨੂੰ ਗੱਲਬਾਤ ਵਾਸਤੇ ਬੁਲਾਇਆ ਜਦੋਂ ਕਿਸ ਤਰ੍ਹਾਂ ਦੀ ਗੱਲ ਹੁੰਦੀ ਆ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਹੀ ਲੱਗਣਾ ਹੈ ਤਾਂ ਕਿਦੋਂ ਸਵਾਦ ਲੱਗੂਗਾ ਜੀ ਬਾਤ ਤੁਸੀਂ ਵੀ ਸੋਚ ਸਮਝ ਕੇ ਸਾਨੂੰ ਦੱਸੋ ਦੱਸਿਆ ਜਾਵੇਗਾ ਜੀ ਸਭ ਦੱਸਿਆ ਨਹੀਂ ਨਹੀਂ ਦੇਖੋ ਅੱਜ ਤੱਕ ਕੋਈ ਕਰ ਅੱਜ ਤੱਕ ਪ੍ਰੈਸ ਐਸ ਕੇਐਮ ਨੋਰਥ ਪੱਟੀ ਕੋਲ ਕਿਸਾਨ ਮਜ਼ਦੂਰ ਮੋਰਚਾ ਨੇ ਜੋ ਵੀ ਸਾਡੇ ਪ੍ਰੋਗਰਾਮ ਹੁੰਦੇ ਆ ਬਿਲਕੁਲ ਪ੍ਰੈਸ ਨੂੰ ਜਿਹੜਾ ਵਾ ਸਾਫ ਕੋਈ ਨਾਲ ਦੱਸੇ ਜਾਂਦੇ ਆ ਕੋਈ ਇਹੋ ਜੀ ਗੱਲ ਛਪਾਈ ਨਹੀਂ ਜਾਂਦੀ ਕਿਉਂਕਿ ਤੁਹਾਡੇ ਮਾਧਿਅਮ ਨਾਲ ਹੀ ਜਿਹੜਾ ਵਾ ਸਾਡੇ ਅੰਦੋਲਨ ਦੀ ਜਿਹੜੀ ਕਵਰੇਜ ਆ ਪੂਰੇ ਹਿੰਦੁਸਤਾਨ ਚ ਪੂਰੇ ਵਰਲਡ ਵੇ ਜਾਦੀ ਆ ਔਰ ਮੈਂ ਧੰਨਵਾਦ ਕਰਦਾ ਕਿ ਜਿੰਨਾ ਕੰਮ ਅਸੀਂ ਕਰ ਰਹੇ ਆ ਨਾ ਉਹਦੇ ਬਰਾਬਰ ਹਾਂ ਜੀ ਤੁਸੀਂ ਕਰ ਰਹੇ ਹੋ ਕਿਉਂਕਿ ਅਸੀਂ ਓਨੀ ਜਿਹੜੀ ਇਹ ਕਵਰੇਜ ਦੇ ਨਹੀਂ ਸਕਦੇ ਜਿੰਨੀ ਤੁਸੀਂ ਪੂਰੇ ਹਿੰਦੁਸਤਾਨ 'ਚ ਪੂਰੇ ਵਰਲਡ 'ਚ ਸੌਤੀਆਂ ਸਟੇਟਾਂ ਜਿਹੜਾ ਅੰਦੋਲਨ ਹੋ ਰਿਹਾ ਹੈ ਜਿਹੜੀ ਕੱਲ ਖਬਰ ਚੱਲੀ ਸੀ ਡੱਲੇਵਾਲ ਨੂੰ ਰਹਾ ਕਰਨ ਦੀ ਸੌਤੀਆਂ ਸਟੇਟਾਂ 'ਚ ਤੁਹਾਡੀ ਲੈਂਗੁਏਜ ਭਾਵੇਂ ਹਿੰਦੀ 'ਚ ਗਈ ਹੋਵੇ ਭਾਵੇਂ ਪੰਜਾਬੀ 'ਚ ਗਈ ਹੋਵੇ ਲੇਕਿਨ ਉਹ ਡੱਲੇਵਾਲ ਦੀ ਫੋਟੋ ਦੇਖ ਕੇ ਸਮਝ ਲੈਂਦੇ ਨੇ ਕੀ ਹੋ ਰਿਹਾ ਫਿਰ ਸਾਡੇ ਨਾਲ ਗੱਲਬਾਤ ਕੀਤੀ ਔਰ ਉੱਥੇ ਵੀ ਅੰਦੋਲਨ ਜਿਹੜਾ ਵਾ ਵਧੀਆ ਤਰੀਕੇ ਨਾਲ ਚੱਲੂਗਾ ਔਰ ਹੋ ਸਕਦਾ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਕਿਹਾ ਮੇਰੀ ਡਿਊਟੀ ਲੱਗ ਜੇ ਉਧਰ ਜਾਣ ਤੇ ਆਪਾਂ ਦੋ ਲੋਨ ਜਿਹੜਾ ਪੂਰੇ ਹਿੰਦੁਸਤਾਨ ਜਿਹੜਾ ਵਾ ਉਹ ਕਿਉਂਕਿ ਇਹ ਪੂਰੇ ਹਿੰਦੁਸਤਾਨ ਦੀ ਮੰਗ ਆ ਪੰਜਾਬ ਹਰਿਆਣਾ ਦੀ ਮੰਗ ਅੱਜ ਹੀ ਸਰਕਾਰ ਨੂੰ ਕਹਿੰਦੇ ਆ ਤੇ ਜਿਹੜੇ ਕੋਧੀਆਂ ਚੱਲ ਰਹੇ ਨੇ ਤਾਂ ਬਾਝ ਜਾਵੇ ਇਹਨੂੰ ਪੰਜਾਬ ਹਰਿਆਣਾ ਦਾ ਬਣਾ ਕੇ ਇਹਨੂੰ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਦਰਾਂ ਦੀ ਮੰਗ ਜਿਹੜਾ ਸਮਝਿਆ ਜਾਂਦਾ